Waheguru ji ਕਾ ਖਾਲਸਾ, waheguru Ji ਕੀ ਫਤਿਹ। ਤੁਸੀਂ ਦੇਖ ਰਹੇ ਹੋ ਸੰਧੂ gurbani ਚੈਨਲ। ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਟਾਈਮ ਤੇ ਟਾਈਮ ਮਿਲ ਸਕੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤੁਸੀਂ ਰੋਜ਼ ਮੂਲ ਮੰਤਰ ਦਾ ਜਾਪ ਕਰੋਗੇ ਤਾਂ ਕੀ ਹੋਵੇਗਾ, ਸੁਣ ਕੇ ਹੈਰਾਨ ਹੋ ਜਾਓਗੇ। ਸੁਣੋ ਇਹ ਸੱਚੀ ਘਟਨਾ। ਮੂਲ ਮੰਤਰ ਦਾ ਪਾਠ ਕਰ ਲਓ, ਇਹਦੇ ਵਿੱਚ ਬਹੁਤ ਬਖਸ਼ਿਸ਼ਾਂ ਰਹਿਮਤਾਂ ਨੇ। ਇੱਕ ਲੜਕੀ ਹੈ ਸਾਧ ਸੰਗਤ ਜੀ, ਉਹ ਆਪਣੇ ਤੋਂ ਇੱਧਰ ਕਾਫੀ ਦੂਰ ਹੈ, ਛੱਤੀਸਗੜ੍ਹ ਇਲਾਕੇ ਦੇ ਵਿੱਚ ਉਹ ਰਹਿੰਦੀ ਹੈ ਅਜੇ ਵੀ, ਤੇ ਉਹਨੇ ਦੱਸਿਆ ਹੀ ਹੈ। ਉਹਦਾ ਫੋਨ ਆਇਆ, ਉਹ ਕਥਾ ਦੇਖਦੀ ਹੈ ਵੀਡੀਓ, ਅੱਜ ਕੱਲ੍ਹ ਮੈਂ ਰਿਕਾਰਡ ਕਰਕੇ ਜੋ ਪਾਉਂਦੀ ਹਾਂ। ਉਹਨੇ ਵੀਡੀਓ ਦੇਖੀ ਅੰਮ੍ਰਿਤ ਵੇਲੇ ਦੀ ਤੇ ਉਹਨੇ ਫੋਨ ਕੀਤਾ, ਦੱਸਿਆ ਆਪਣੀ ਗੱਲ। ਉਹ ਕਹਿੰਦੀ ਕਿ ਹੈ ਭੈਣ ਜੀ, ਮੈਂ ਨਾ ਇੱਕ ਹਿੰਦੂ ਪਰਿਵਾਰ ਦੀ ਲੜਕੀ ਹਾਂ, ਮੈਂ ਹਿੰਦੂ ਘਰ ਦੇ ਵਿੱਚ ਮੇਰਾ ਜਨਮ ਹੋਇਆ। ਜਿਹੜੇ ਮੇਰੇ ਘਰ ਵਾਲੇ ਨੇ ਉਹ ਸਾਰੇ ਆਪਣਾ ਉਹ ਆਪਣੇ ਧਰਮ ਨੂੰ ਫੋਲੋ ਕਰਦੇ ਨੇ, ਪਰ ਕਹਿੰਦੀ ਪਤਾ ਨਹੀਂ ਕਿ ਮੇਰੇ ਦਿਲ 'ਚੋਂ ਮੈਨੂੰ ਖੁਦ ਨੂੰ ਕਹਿੰਦੀ ਇਸ ਗੱਲ ਦਾ ਜਵਾਬ ਹੀ ਨਹੀਂ ਪਤਾ, ਮੇਰੀ ਸਿੱਖ ਧਰਮ ਵੱਲ ਖਿੱਚ ਬੜੀ ਹੈ। ਇੱਥੇ ਸਾਡੇ ਨੇੜੇ ਤੇੜੇ ਕੋਈ ਐਸਾ ਹੈ ਵੀ ਨਹੀਂ, ਸਿੱਖ ਵੀ ਨਹੀਂ ਰਹਿੰਦੇ, ਕੋਈ ਸਿੱਖੀ ਦਾ ਪ੍ਰਚਾਰ ਵੀ ਨਹੀਂ, ਪਰ ਫਿਰ ਵੀ ਕਹਿੰਦੀ ਮੇਰੀ ਬੜੀ ਮੇਰੇ ਬੜੀ ਖਿੱਚ ਰਹਿੰਦੀ ਹੈ ਹਮੇਸ਼ਾ, ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ ਮੈਂ ਔਨਲਾਈਨ ਸੁਣਦੀ ਰਹਿੰਦੀ ਹਾਂ ਪਾਠ, ਕੀਰਤਨ, ਕਥਾ ਵਿਚਾਰ। ਤੇ ਕਹਿੰਦੀ ਇਹ ਕਾਫੀ ਸਮੇਂ ਪਹਿਲਾਂ ਦੀ ਗੱਲ ਹੈ। ਉਹਨੇ ਦੱਸਿਆ ਕਿ ਮੈਂ ਪੜ੍ਹਨਾ ਚਾਹਿਆ ਵੀ ਕੁਝ gurbani ਨੂੰ ਪੜ੍ਹਾ ਪੜ੍ਹ ਪਰ ਪੜ੍ਹਨਾ ਕਹਿੰਦੀ ਬੜਾ ਔਖਾ ਸੀ, ਨਾ ਮੈਨੂੰ ਗੁਰਮੁਖੀ ਦਾ ਪਤਾ ਸੀ, ਨਾ ਮੈਨੂੰ ਕੁਝ ਪਤਾ ਸੀ। ਫਿਰ ਮੈਨੂੰ ਕਿਸੇ ਨੇ ਕਹਿੰਦੀ ਦੱਸਿਆ ਕਿ ਇੱਕ ਮੂਲ ਮੰਤਰ ਦਾ ਪਾਠ ਹੈ, ਉਹ ਛੋਟਾ ਜਿਹਾ ਪਾਠ ਹੈ, ਵੀ ਤੂੰ ਉਹ ਕਿਸੇ ਤਰੀਕੇ ਯਾਦ ਕਰ ਲੈ, ਮੂਲ ਮੰਤਰ 'ਚੋਂ ਬੜੀਆਂ ਬਖਸ਼ਿਸ਼ਾਂ ਨੇ। ਉਹ ਕਹਿੰਦੀ ਮੈਂ ਫਿਰ ਵੀਡੀਓ ਕੱਢ ਕੇ ਮੂਲ ਮੰਤਰ ਦਾ ਪਾਠ ਸੁਣ ਸੁਣ ਕੇ ਨਾ ਆਪਣੀ ਭਾਸ਼ਾ ਦੇ ਵਿੱਚ ਲਿਖ ਲਿਆ, ਆਪਣੇ ਹਿਸਾਬ ਨਾਲ ਵੀ ਮੂਲ ਮੰਤਰ ਦਾ ਪਾਠ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਉਹ ਆਪਣੀ ਭਾਸ਼ਾ ਦੇ ਵਿੱਚ ਲਿਖ ਲਿਆ।
ਬਾਰ-ਬਾਰ ਸੁਣ ਸੁਣ ਕੇ ਲਿਖ ਲਿਆ। ਫਿਰ ਮੈਂ ਉਸ ਨੂੰ ਪੜ੍ਹਨ ਲੱਗ ਗਈ। ਇਸ ਤਰ੍ਹਾਂ ਕਹਿੰਦੇ ਕਿ ਕਾਫੀ ਦਿਨ ਸਮਾਂ ਬੀਤ ਗਿਆ, ਕਾਫੀ ਟਾਈਮ ਲੰਘ ਅਤੇ ਅਚਾਨਕ ਉਸ ਨੂੰ ਪੈਰਾਲਾਈਜ਼ ਦਾ ਜਿਹੜਾ ਸੀ ਅਟੈਕ ਆਇਆ। ਇੱਕਦਮ ਉਹਦੇ ਸੁੱਧ ਬੁੱਧ ਖਤਮ ਹੋ ਗਈ। ਉਹਦੇ ਸਰੀਰ ਦੇ ਅੰਗ ਜਿਹੜੇ ਸਨ ਹਿੱਲਣੇ ਜੁਲਣੇ ਬਿਲਕੁਲ ਖਤਮ ਹੋ ਗਏ। ਹੋਸਪਿਟਲ ਐਡਮਿਟ ਹੋ ਗਈ। ਕਈ ਦਿਨ ਕਹਿੰਦੀ ਮੈਂ ਐਵੇਂ ਪਈ ਰਹੀ, ਮੈਨੂੰ ਕੋਈ ਹੋਸ਼ ਹੀ ਨਹੀਂ ਸੀ। ਪਰਿਵਾਰ ਦੇ ਜੀਅ ਰੋਣ ਕੁਰਲਾਉਣ, ਇੱਧਰ ਉੱਧਰ ਡਾਕਟਰਾਂ ਕੋਲ ਭੱਜੇ, ਸਾਰਾ ਇਲਾਜ ਕਰਾਇਆ। ਫਿਰ ਕਹਿੰਦੀ ਜਦੋਂ ਮੈਨੂੰ ਕਈ ਦਿਨਾਂ ਬਾਅਦ ਹੋਸ਼ ਆਇਆ ਨਾ, ਤਾਂ ਮੈਨੂੰ ਡਾਕਟਰ ਨੇ ਦੱਸਿਆ, ਸਾਰਿਆਂ ਨੇ ਜਦੋਂ ਦੱਸਿਆ ਵੀ ਤੇਰੇ ਸਰੀਰ ਦਾ ਕੋਈ ਅੰਗ ਹੁਣ ਹਿੱਲ ਜੁਲ ਨਹੀਂ ਸਕਦਾ। ਡਾਕਟਰ ਇੱਦਾਂ ਕਹਿੰਦੇ ਨੇ, ਸਰੀਰ ਦੇ ਵਿੱਚ ਬੜਾ ਕੁਝ ਐਸਾ ਸਾਧ ਸੰਗਤ ਜੀ ਚੱਲ ਜਾਂਦਾ, ਚੰਗਾ ਭਲਾ ਬੰਦਾ ਨਾ ਤਾਂ ਚੱਲਦਾ ਫਿਰਦਾ ਅਤੇ ਨਾ ਹੀ ਕਈ ਵਾਰੀ ਐਸੀ ਬਿੱਧ ਬਣ ਜਾਂਦੀ ਹੈ ਨਾ ਕਿ ਪਤਾ ਨਹੀਂ ਇੰਨੀਆਂ ਬਰੀਕ ਬਰੀਕ ਸਾਡੀਆਂ ਨਸਾਂ ਨੇ ਸਰੀਰ ਨੂੰ ਕੋਈ ਐਸੀ ਦੱਬ ਜਾਂਦੀ ਹੈ ਕਿ ਕੁਝ ਐਸਾ ਹੋ ਜਾਂਦਾ ਹੈ, ਉਹ ਸਰੀਰ ਹੀ ਕਿਸੇ ਦਾ ਪਾਸਾ ਖਲੋ ਜਾਂਦਾ ਹੈ, ਕਿਸੇ ਦੀ ਲੱਤ ਖਲੋ ਜਾਂਦੀ ਹੈ, ਕਿਸੇ ਦੀ ਬਾਂਹ, ਕਿਸੇ ਦਾ ਸਾਰਾ ਸਰੀਰ ਹੀ ਖੜ੍ਹਾ ਹੋ ਜਾਂਦਾ ਹੈ। ਇਹ ਵਾਹਿਗੁਰੂ ਕੁਦਰਤ ਬੜੀ ਬੇਅੰਤ ਹੈ। ਇਹਨੇ ਸਰੀਰ ਦੇ ਵਿੱਚ waheguru Ji ਨੇ ਬੜਾ ਕੁਝ ਸਾਡੇ ਪਾਇਆ ਹੈ। ਕਈ ਵਾਰ ਵੱਡੀਆਂ ਵੱਡੀਆਂ ਗੜਬੜਾਂ ਹੋ ਜਾਂਦੀਆਂ ਹਨ, ਉਹ ਬੰਦਾ ਚੱਲਦਾ ਫਿਰਦਾ ਰਹਿੰਦਾ, ਇਹ ਵੀ ਇੱਕ ਕਰਾਮਤ ਹੈ ਕੁਦਰਤ ਦੀ। ਇੰਨੀ ਵੱਡੀ ਵੱਡੀ ਕੋਈ ਨੁਕਸ ਸਰੀਰ ਦੇ ਵਿੱਚ ਪੈ ਜਾਂਦਾ, ਬੰਦਾ ਫਿਰ ਵੀ ਤੁਰਦਾ ਫਿਰਦਾ ਰਹਿੰਦਾ। ਅਤੇ ਕਈਆਂ ਦੀ ਮੜੀ ਮੜੀ ਜਿਹੀ ਕਹਿੰਦੇ ਹੋਏ ਛੋਟੀ ਜਿਹੀ ਨਸ ਦੱਬ ਗਈ, ਛੋਟੀ ਜਿਹੀ ਕਹਿੰਦੇ ਉਹਦੇ ਨਾਲ ਸਾਰਾ ਸਰੀਰ ਰੁਕ ਗਿਆ, ਕਿਸੇ ਦੀ ਲੱਤ, ਕਿਸੇ ਦੀ ਬਾਹਾਂ। ਇਹ ਸੱਚ ਹੈ ਨਾ, ਸਾਰਾ ਆਪਾਂ ਸੁਣਦੇ ਹਾਂ, ਦੇਖਦੇ ਹਾਂ। ਤੋ ਕਹਿੰਦੀ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਬੜਾ ਪਰੇਸ਼ਾਨ ਹੋਈ, ਦੁਖੀ ਹੋਈ ਵੀ ਮੇਰੇ ਨਾਲ ਇਹ ਕੀ ਹੋ ਗਿਆ। ਅਜੇ ਮੇਰੀ ਉਮਰ ਬਹੁਤ ਛੋਟੀ ਸੀ, ਇਹ ਮੇਰੇ ਨਾਲ ਇਸ ਤਰ੍ਹਾਂ ਇੰਨਾ ਵੱਡਾ ਇਹ ਮੈਂ ਹੁਣ ਹਿਲਜੁਲ ਨਹੀਂ ਪਾ ਰਹੀ, ਤੁਰ ਫਿਰ ਨਹੀਂ ਪਾਵਾਂਗੀ। ਅਤੇ ਕਹਿੰਦੀ ਵੀ ਉੱਥੇ ਮੇਰੀ ਸੁਰਤੀ ਜਿਹੜੀ ਹੈ ਨਾ gurbani ਵੱਲ ਆਈ, mool mantar ਵੱਲ ਆਈ, ਸਿਮਰਨ ਵਾਲੇ ਪਾਸੇ ਆਈ ਕਿ ਮੈਂ ਸਿਮਰਨ ਕਰਾਂ। ਗੁਰੂ ਮਹਾਰਾਜ ਜੀ ਦਾ mool mantar ਲਿਖਿਆ ਸੀ ਅਤੇ ਉਹ ਕਹਿੰਦੀ ਲਿਖ ਲਿਖ ਕੇ ਪੜ੍ਹ ਪੜ੍ਹ ਕੇ ਮੈਨੂੰ ਯਾਦ ਹੋ ਗਿਆ। ਅਤੇ ਉੱਥੇ ਪਈ ਪਈ ਨੇ ਨਾ mool mantar ਬੋਲਣਾ ਸ਼ੁਰੂ ਕਰ ਦਿੱਤਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਉਹ ਕਹਿੰਦੀ ਵੀ ਇਸ ਤਰ੍ਹਾਂ ਮੈਂ ਮੂਲ ਮੰਤਰ ਬਾਰ-ਬਾਰ ਪੜ੍ਹਨਾ ਸ਼ੁਰੂ ਕਰ ਦਿੱਤਾ। ਮੇਰੇ ਘਰ ਵਾਲੇ ਦੇਖਦੇ ਵੀ ਇਹ ਕੀ ਪੜ੍ਹ ਰਹੀ ਹੈ, ਕਹਿੰਦੇ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਕਿ ਇਹ ਕੀ ਚੀਜ਼ ਹੈ। ਉਹਨਾਂ ਵਾਸਤੇ ਤਾਂ ਪਤਾ ਹੀ ਨਹੀਂ ਕੋਈ ਜਾਦੂ ਮੰਤਰ ਜਾਂ ਕੋਈ ਦੂਜੀ ਦੁਨੀਆ ਦਾ ਕੋਈ ਸ਼ਬਦ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਇਹ ਕੀ ਸੀ। ਕਹਿੰਦੀ ਮੈਂ ਪੜ੍ਹਦੀ ਰਹੀ, ਪੜ੍ਹਦੀ ਰਹੀ ਤੇ ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ, ਰੋਕਿਆ ਨਹੀਂ, ਟੋਕਿਆ ਨਹੀਂ ਫਿਲਹਾਲ। ਤੇ ਕਹਿੰਦੀ ਜਦ ਮੈਂ ਪੜ੍ਹਦੀ ਰਹੀ, ਪੜ੍ਹਦੀ ਰਹੀ, ਮੇਰੀ ਸੁਰਤੀ ਜੁੜੀ ਤੇ ਮੈਂ ਅਰਦਾਸ ਵੀ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਂਦੇ ਹੋਏ ਉਹ ਬਾਬਾ ਬੁੱਢਾ ਜੀ ਦਾ ਨਾਮ ਲੈਂਦੇ ਤੇ ਹੋਰ ਵੀ ਬੜੇ ਸਿੰਘ ਯੋਧਿਆਂ ਸੂਰਮਿਆਂ ਦੇ ਗਾਥਾਵਾਂ ਉਹ ਕਹਿੰਦੀ ਕਿ ਮੈਂ ਸੁਣੀਆਂ ਤੇ ਮੈਂ ਸਭ ਦਾ ਧਿਆਨ ਧਰਿਆ, ਗੁਰੂ ਦਾ ਧਿਆਨ ਧਰਿਆ, ਕਿਹਾ ਸਤਿਗੁਰੂ ਜੀ, ਬਾਬਾ ਜੀ ਮੈਨੂੰ ਠੀਕ ਕਰੋ, ਮੈਨੂੰ ਕਿਉਂ ਤੁਸੀਂ ਇਸ ਤਰ੍ਹਾਂ ਪਾਇਆ। ਤੇ ਉਹ ਪਾਠ ਕਰਦੀ ਰਹੀ, ਕਰਦੀ ਰਹੀ, ਕਰਦੀ ਰਹੀ। ਸਾਧ ਸੰਗਤ ਜੀ, ਉਹ ਕੁਝ ਹੀ ਦਿਨਾਂ ਦੇ ਵਿੱਚ ਰਿਪੋਰਟਾਂ ਕਰਾਈਆਂ, ਉਹਦੇ ਸਰੀਰ 'ਚੋਂ ਹਿਲਜੁਲ ਸ਼ੁਰੂ ਹੋ ਗਈ। ਮੂਲ ਮੰਤਰ ਦੇ ਪਾਠ ਕਰਨ ਦੇ ਨਾਲ ਉਹਨੂੰ ਹੋਰ ਕੋਈ ਬਹੁਤਾ ਗਿਆਨ ਨਹੀਂ ਸੀ। ਗੁਰੂ ਸਾਹਿਬ ਦੇਖਦੇ ਨੇ ਕਿ ਭਾਵਨਾ, ਕੋਈ ਕਿੰਨਾ ਭਾਵ ਨਾਲ ਜੁੜਿਆ ਹੋਇਆ ਹੈ, ਕੋਈ ਕਿੰਨੀ ਇੰਨੀ ਸ਼ਰਧਾ ਨਾਲ ਗੁਰੂ ਮਹਾਰਾਜ ਨਾਲ ਜੁੜਿਆ ਹੋਇਆ ਹੈ। ਫਿਰ ਸਾਡੇ ਤੋਂ ਕੋਈ ਭੁੱਲ ਗਲਤੀ ਵੀ ਹੋ ਜਾਏ ਨਾ, ਭਾਵਨਾ ਪੂਰੀ ਹੋਵੇ, ਮਹਾਰਾਜ ਚਿਤਾਰਦੇ ਨਹੀਂ ਉਸ ਭੁੱਲ ਨੂੰ, ਗਲਤੀ ਨੂੰ। ਉਹ ਇੱਕ ਬੀਬੀ ਦੀ ਆਪ ਜੀ ਦੇ ਨਾਲ ਸਾਖੀ ਸੁਣੀ ਹੈ ਨਾ, ਮਹਾਰਾਜ ਘਰ ਗਏ, ਉਹਨਾਂ ਦੇ ਸਿੰਘ ਨਾਲ ਗਏ, ਪ੍ਰਸ਼ਾਦਾ ਛਕਾਇਆ। ਉਹਨੇ ਬੜੇ ਭਾਵਨਾ ਨਾਲ ਪ੍ਰਸ਼ਾਦਾ ਛਕਾ ਕੇ ਸੇਵਾ ਕੀਤੀ। ਮਹਾਰਾਜ ਜਾਣ ਲੱਗੇ, ਮਹਾਰਾਜ ਕਹਿੰਦੀ ਬੀ ਕਹਿੰਦੇ ਬੀਬੀ ਕੁਝ ਇੱਛਾ ਹੈ, ਕੁਝ ਮੰਗਣਾ ਹੈ ਤਾਂ ਮੰਗ ਲਓ। ਕਹਿੰਦੇ ਜੀ ਨਹੀਂ ਮਹਾਰਾਜ, ਕੀ ਮੰਗਣਾ, ਸਭ ਕੁਝ ਤੁਸੀਂ ਦਿੱਤਾ ਹੈ, ਨਾਮ ਜਪਣੇ, ਸਰੀਰ ਸਿਮਰਨ ਕਰਨ ਕਰਨਾ ਅਤੇ ਮਨ ਤੁਹਾਡੇ ਨਾਲ ਜੁੜਿਆ, ਵਿਕਾਰਾਂ ਦਾ ਸਾਡੇ ਚੋਂ ਤਿਆਗ ਹੈ। ਮਹਾਰਾਜ ਕੀ ਮੰਗਣਾ, ਕੁਛ ਨਹੀਂ। ਮਹਾਰਾਜ ਫਿਰ ਕਿਹਾ ਮੰਗ ਲਓ। ਕਹਿੰਦੇ ਨਹੀਂ ਜੀ ਕੀ ਮੰਗਣਾ। ਫਿਰ ਉਹ ਅਖੀਰ ਤੇ ਕਹਿੰਦੀ ਹੈ, ਸਤਿਗੁਰ ਜੀ ਮਹਾਰਾਜ, ਜੇ ਤੁਸੀਂ ਕੁਝ ਦੇਣਾ ਹੀ ਚਾਹੁੰਦੇ ਹੋ ਤਾਂ ਕਿਰਪਾ ਕਰੋ, ਮੇਰੇ ਜਿਹੜੇ ਐਬ ਨੇ ਉਹ ਕੱਟ ਦਿਓ। ਮੈਂ ਬੋਲਦੀ ਹਾਂ, ਸ਼ਬਦ ਬਣਾ ਕੇ ਬੋਲਦੀ ਹਾਂ, ਤੂੰ ਤੂੰ ਪਾਪੀ ਮੈਂ ਬਖਸ਼ਣਹਾਰਾ, ਤੂੰ ਪਾਪੀ ਮੈਂ ਬਖਸ਼ਣਹਾਰਾ। ਇਹ ਦੋ ਤਿੰਨ ਵਾਰੀ ਜਦੋਂ ਬੋਲਿਆ, ਸਿੰਘਾਂ ਫੜ ਕੇ ਲਿਆ ਲਾਇਆ, ਬੀਬੀ ਕੀ ਕਹਿ ਰਹੀ ਹੈ, ਤੂੰ ਉਲਟ ਬੋਲ ਰਹੀ ਹੈ, ਹੈ ਗਲਤ ਬੋਲ ਰਹੀ ਹੈ, ਗੁਰੂ ਸਾਹਿਬ ਨੂੰ ਪਾਪੀ ਕਹੀ ਜਾ ਰਹੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ। ਗੁਰੂ ਮਹਾਰਾਜ ਨੇ ਕਿਹਾ ਰੁਕ ਜੋ ਸਿੰਘੋ, ਅਸੀਂ ਇਹਦੀ ਭਾਵਨਾ ਜਾਣ ਗਏ ਹਾਂ, ਸ਼ਬਦ ਬੇਸ਼ੱਕ ਅੱਗੇ ਪਿੱਛੇ ਬੋਲ ਰਹੀ ਹੈ, ਪਰ ਇਹਦੇ ਭਾਵ ਇਹੀ ਨੇ ਕਿ ਸਤਿਗੁਰੂ ਜੀ ਮੈਂ ਪਾਪੀ ਤੂੰ ਬਖਸ਼ਣਹਾਰ।
ਇਸ ਦਾ ਅੰਦਰਲੀ ਸੁਰਤ ਉੱਥੇ ਟਿਕੀ ਹੋਈ ਹੈ। ਜ਼ਬਾਨ ਜਿਹੜੀ ਹੈ ਕਈ ਵਾਰੀ ਥਿੜਕ ਜਾਂਦੀ ਹੈ, ਵੱਡਿਆਂ ਵੱਡਿਆਂ ਦੀ ਜ਼ਬਾਨ ਥਿੜਕ ਜਾਂਦੀ ਹੈ, ਪਰ ਕਈ ਵਾਰੀ ਇੱਧਰ ਸ਼ਬਦ ਅੱਗੇ ਪਿੱਛੇ ਬੋਲਿਆ ਜਾਂਦਾ ਹੈ। ਦਿਮਾਗ 'ਚੋਂ ਗੱਲ ਹੋਰ ਹੁੰਦੀ, ਰਸਨਾ ਤੋਂ ਕੁਝ ਹੋਰ ਬੋਲਿਆ ਜਾਂਦਾ ਹੈ। ਇਸੇ ਕਰਕੇ ਜਦੋਂ gurbani ਪੜ੍ਹਦੇ ਹਾਂ, ਕਦੇ ਭੁੱਲ ਚੁੱਕ ਹੋ ਜਾਏ ਤਾਂ ਡਰਨਾ ਨਹੀਂ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਪੜ੍ਹੋ, ਜੇ ਅਸੀਂ ਤੁਰਾਂਗੇ, ਭੱਜਾਂਗੇ, ਠੇਡਾ ਲੱਗੇਗਾ, ਡਿੱਗਾਂਗੇ। ਜਿਹੜਾ ਤੁਰ ਹੀ ਨਹੀਂ ਰਿਹਾ, ਬੈਠਾ ਇੱਕ ਥਾਂ 'ਤੇ, ਉਹ ਕੀ ਡਿੱਗੇਗਾ ਤੇ ਕੀ ਕੁਝ ਪ੍ਰਾਪਤ ਕਰੇਗਾ। ਸੋ ਉਸ ਨੇ mool mantar ਦਾ ਪਾਠ ਕੀਤਾ, ਭਾਵਨਾ ਨਾਲ ਕੀਤਾ। ਸਾਧ ਸੰਗਤ ਜੀ, ਉਹ ਅਰਦਾਸ ਕੀਤੀ, ਗੁਰੂ ਸਾਹਿਬ ਨੇ ਉਸ ਦੀ ਅਰਦਾਸ ਪ੍ਰਵਾਨ ਕੀਤੀ ਤੇ ਉਹ ਅੱਜ ਬਿਲਕੁਲ ਠੀਕ ਠਾਕ ਹੈ, ਤੁਰ ਫਿਰ ਰਹੀ ਹੈ, ਪੜ੍ਹਾਈ ਲਿਖਾਈ ਆਪਣਾ ਆਪਣੀ ਕਰ ਰਹੀ ਹੈ, ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ। ਪਰ ਕਈ ਵਾਰ ਇੰਨੀਆਂ ਮੁਸ਼ਕਲਾਂ ਅੱਗੇ ਜੀਵਨ ਦੇ ਵਿੱਚ ਆ ਜਾਂਦੀਆਂ ਨੇ ਸਾਧ ਸੰਗਤ ਜੀਓ, ਕਈ ਵਾਰ ਘਰ ਵਾਲੇ ਪਰਿਵਾਰ ਜੀ ਵੀ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰਦੇ। ਉਹਦੇ ਜੀਵਨ 'ਚੋਂ ਬੜਾ ਵੱਡਾ ਹਜੇ ਚੈਲੰਜ ਚੱਲ ਹੀ ਰਿਹਾ ਸੀ ਕਿ ਪਰਿਵਾਰ ਵਾਲੇ ਅੱਲਿਓ ਨਹੀਂ ਅਲਾਓ ਨਹੀਂ ਕਰਦੇ gurbani ਵਾਲੇ ਪਾਸੇ ਜਾਣਾ, ਗੁਰੂ ਘਰ ਵਾਲੇ ਪਾਸੇ ਜਾਣਾ। ਉਹਨਾਂ ਨੇ ਬੰਦ ਕਰਾ ਦਿੱਤਾ ਵੀ ਤੂੰ ਇਹ ਪਾਠ ਨਾ ਕਰ, ਪਾਠ ਨਹੀਂ ਕਰਨਾ ਜਿਹੜਾ mool mantar ਦਾ ਕਰਨਾ ਹੈ, ਇਹ ਬੰਦ ਕਰ। ਪਰ ਸਾਧ ਸੰਗਤ ਜੀ, ਜਿਹੜਾ ਨਾਮ ਇੱਕ ਵਾਰੀ ਵਿੱਚ ਹਿਰਦੇ 'ਚੋਂ ਆ ਗਿਆ ਨਾ, ਜਿਹਦੀ ਲਿਵ ਇੱਕ ਵਾਰੀ ਜੁੜ ਗਈ ਗੁਰੂ ਮਹਾਰਾਜ ਦੇ ਚਰਨਾਂ ਨਾਲ, ਉਹ ਜਿੰਨਾ ਮਰਜ਼ੀ ਯਤਨ ਕਰ ਲਵੇ ਕੋਈ ਉਸਨੂੰ ਲਿਵ ਨੂੰ ਬਾਹਰ ਖਿੱਚਣ ਦੀ, ਪਰ ਉਹ ਬਾਹਰ ਖਿੱਚ ਨਹੀਂ ਸਕਦਾ, ਉਹ ਕੱਢ ਨਹੀਂ ਸਕਦਾ। ਸਾਡਾ ਤਾਂ ਇਤਿਹਾਸ ਗਵਾਹ ਹੈ। ਸਾਡੇ ਤੇ ਇਤਿਹਾਸ ਦੇ ਵਿੱਚ ਬੇਅੰਤ ਹੀ ਬੇਅੰਤ ਉਦਾਹਰਨਾਂ ਨੇ ਸਿੰਘਾਂ ਨੂੰ, ਗੁਰਸਿੱਖਾਂ ਨੂੰ ਕਿੰਨੇ ਤਸ਼ੱਦਦ ਦਿੱਤੇ ਗਏ, ਕਿੰਨਾ ਕੁਝ ਕੀਤਾ ਗਿਆ, ਪਰ ਉਹ ਨਾਮ, ਉਹ ਸਿਮਰਨ, ਉਹ ਗੁਰੂ ਦਾ ਪਿਆਰ ਸਿੱਖਾਂ ਦੇ ਵਿੱਚ ਬਾਹਰ ਨਹੀਂ ਕੱਢ ਪਾਇਆ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਆਪਾਂ ਜ਼ਰੂਰੀ ਇਹ ਵੀ ਨਹੀਂ ਜਿਨ੍ਹਾਂ ਨੇ ਸਿੱਖ ਬਣੇ। ਹੁਣ ਸਾਈਂ ਮੀਆਂ ਮੀਰ ਜੀ ਵਰਗੇ, ਪੀਰ ਬੁੱਧੂ ਜੀ ਵਰਗੇ, ਪੀਰ ਭੀਖਣ ਸ਼ਾਹ ਜੀ ਵਰਗੇ, ਸਾਧ ਸੰਗਤ ਜੀਓ, ਮੋਤੀ ਰਾਮ ਮਹਿਰਾ ਜੀ ਵਰਗੇ, ਦੀਵਾਨ ਟੋਡਰਮਲ ਜੀ ਵਰਗੇ, ਲੱਖੀ ਸ਼ਾਹ ਵਣਜਾਰਾ ਜੀ ਵਰਗੇ, ਇਹ ਸਾਰੇ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਪਰ ਇਹਨਾਂ ਦੇ ਅੰਦਰ ਭਾਉ ਪਿਆਰ ਗੁਰੂ ਸਾਹਿਬ ਮਹਾਰਾਜ ਪ੍ਰਤੀ ਅਥਾਹ ਭਰਿਆ ਹੋਇਆ ਹੈ। ਜਿਨ੍ਹਾਂ ਨੇ ਮਹਾਰਾਜ ਨੇ ਕਦੇ ਨਹੀਂ ਕਿਹਾ ਕਿ ਤੁਸੀਂ ਧਰਮ ਬਦਲੋ, ਤੁਸੀਂ ਧਰਮ ਪਰਿਵਰਤਨ ਕਰੋ ਤਾਂ ਹੀ ਤੁਹਾਡਾ ਭਲਾ ਹੋਏਗਾ। ਮਹਾਰਾਜ ਕਹਿੰਦੇ ਹਨ, ਮਨ ਸੁੱਚਾ ਕਰ ਲਓ ਭਾਈ, ਮਨ ਸਾਫ਼ ਕਰ ਲਓ। ਜਿਹੜੇ ਧਰਮ ਦੇ ਵਿੱਚ ਤੁਸੀਂ ਹੈਗੇ ਹੋ, ਬੇਸ਼ੱਕ ਉਹਦੇ ਵਿੱਚ ਹੀ ਰਹੋ, ਬਦਲੋ ਨਾ, ਪਰਿਵਰਤਨ ਨਾ ਕਰੋ, ਬਸ ਆਪਣਾ ਜੋ ਸਿਸਟਮ ਹੈ, ਮਨ ਹੈ, ਉਸ ਨੂੰ ਸਾਫ਼ ਕਰ ਲਓ। ਮਕਸਦ ਹੈ ਸਾਡੇ ਧਰਮ ਇਹੀ ਸਿਖਾਉਂਦੇ ਨੇ ਕਿ ਨਾ ਨਾਮ ਜਪਣ ਦਾ ਕੋਈ ਇਹ ਤੇ ਨਾ ਹੀ ਕੋਈ ਕਹਿੰਦਾ ਹੈ ਕਿ ਨਾਮ ਨਹੀਂ ਜਪਣਾ ਚਾਹੀਦਾ। ਆਪਾਂ waheguru waheguru ਕਹਿੰਦੇ ਹਾਂ, ਇਸਲਾਮਿਕ ਮੱਤ ਵਾਲੇ ਵੀਰ ਅੱਲਾ ਅੱਲਾ ਕਹਿੰਦੇ ਹਨ।
ਖੁਦਾ ਕਹਿੰਦੇ ਹਿੰਦੂ ਵੀਰ, ਤੇ ਕੋਈ ਰਾਮ ਰਾਮ ਕਹਿੰਦਾ ਹੈ, ਕ੍ਰਿਸ਼ਨ ਕ੍ਰਿਸ਼ਨ ਕੋਈ ਕਹਿੰਦਾ, ਕੋਈ ਬੀਠਲ ਬੀਠਲ ਕਹਿੰਦਾ, ਕੋਈ ਨਰਾਇਣ ਨਰਾਇਣ ਕਹਿੰਦਾ, ਬੜੇ ਨਾਮ ਨੇ, ਕਈ ਰਾਧਾ ਰਾਧਾ ਕਹਿੰਦਾ ਹੈ। ਤਾਂ ਨਾਮ ਹੀ ਹੈ ਮਹਾਰਾਜ ਜੀ ਦੀ ਬਾਣੀ ਦੇ ਕਿਹਾ, ਉਹਦੇ ਨਾਮ ਬੇਅੰਤ ਨੇ। ਇਸ ਚੱਕਰ 'ਚੋਂ ਨਾ ਪਾਓ ਕਿ ਕਿਹੜਾ ਨਾਮ ਲੈਣਾ, ਕਿਹੜਾ ਨਾਮ ਨਹੀਂ ਲੈਣਾ, ਕੀ ਜਪਣਾ। ਜਿਹੜੇ ਤੇ ਤੁਹਾਡਾ ਮਨ ਟਿਕਦਾ ਹੈ ਨਾ, ਵਾਹਿਗੁਰੂ ਕਹਿਣ, ਅੱਲਾ ਕਹਿਣ, ਬੀਠਲ ਕਹਿਣ, ਮੁਰਾਰੀ ਕਹਿਣ, ਜਿਹਦੇ ਤੇ ਮਨ ਟਿਕਦਾ ਉਹੀ ਨਾਮ ਜਪ ਲਓ, ਉਹੀ ਉਸੇ ਚੀਜ਼ ਦਾ ਸਿਮਰਨ ਕਰ ਲਓ। ਸਤਿਗੁਰੂ ਜੀ ਸਾਰੀਆਂ ਹੀ ਚੀਜ਼ਾਂ ਪ੍ਰਵਾਨ ਕਰਨਗੇ। ਅਸੀਂ ਤਾਂ ਬੜੇ ਹੀ ਵਡਭਾਗੇ ਹਾਂ ਸਾਧ ਸੰਗਤ ਜੀ, ਆਪਣੇ ਆਪ ਨੂੰ ਭਾਗਾਂ ਵਾਲੇ ਸਮਝੋ। ਸਾਡਾ ਜਨਮ ਸਿੱਖੀ ਦੇ ਅੰਦਰ ਹੋਇਆ। ਕਹਿੰਦੇ ਨੇ ਕਿਸੇ ਨੇ ਬੜਾ ਸੋਹਣਾ ਹੀ ਲਿਖਿਆ, ਕਹਿੰਦੇ ਜੇ ਸਾਡੇ ਲੱਖ ਚੰਗੇ ਕਰਮ ਹੋਣ ਨਾ, ਲੱਖ ਚੰਗੇ ਕਰਮ ਹੋਣ ਤਾਂ ਸਾਨੂੰ ਮਨੁੱਖਾ ਜਨਮ ਮਿਲਦਾ ਹੈ। ਜੇ ਅਸੀਂ ਕਿਸੇ ਸਮੇਂ ਲੱਖ ਚੰਗੇ ਕਰਮ ਕੀਤੇ ਆ, ਲੱਖ ਚੰਗੀਆਂ ਕਮਾਈਆਂ ਕੀਤੀਆਂ ਤਾਂ ਸਾਨੂੰ ਮਨੁੱਖਾ ਜਨਮ ਮਿਲਦਾ ਹੈ। ਜੇ ਕਰੋੜ ਚੰਗੇ ਕਰਮ ਕਰੋਗੇ ਤਾਂ ਸਾਨੂੰ ਸਿੱਖੀ ਦੇ ਵਿੱਚ ਜਨਮ ਮਿਲਦਾ ਹੈ। ਮਨੁੱਖਾ ਜਨਮ ਵਾਸਤੇ ਲੱਖ ਕਰਮ ਚੰਗੇ ਚਾਹੀਦੇ ਹਨ। ਜੇ ਸਿੱਖੀ ਦੇ ਵਿੱਚ ਜਨਮ ਲੈਣਾ ਹੈ ਤਾਂ, ਸਿੱਖੀ ਦੀ ਫੁਲਵਾੜੀ ਦੇ ਵਿੱਚ ਜਨਮ ਲੈਣਾ ਹੈ ਤਾਂ ਉਹਦੇ ਵਾਸਤੇ ਕਰੋੜ ਚੰਗੇ ਕਰਮ ਚਾਹੀਦੇ ਨੇ। ਨੇ ਫਿਕਰ ਨਾ ਕਰੀਏ, ਘਬਰਾਈਏ ਨਾ। ਗੁਰੂ ਸਾਹਿਬ ਮਹਾਰਾਜ ਜੀ ਨੇ ਜੋ ਸਾਨੂੰ ਇਹ ਸਿੱਖੀ ਦੇ ਵਿੱਚ ਜਨਮ ਦਿੱਤਾ ਹੈ, ਅਸੀਂ ਬੜੇ ਭਾਗਾਂ ਵਾਲੇ ਹਾਂ। ਦੁਨੀਆ ਤਰਸਦੀ ਪਈ ਹੈ ਸਾਧ ਸੰਗਤ ਜੀ, ਦੁਨੀਆ ਬਹੁਤ ਤਰਸ ਰਹੀ ਹੈ ਕਿ ਭਟਕ ਰਹੀ ਹੈ, ਪਰ ਮਜਬੂਰ ਹੈ, ਉਹ ਸਿੱਧਾ ਪ੍ਰਤੱਖ ਰੂਪ ਦੇ ਵਿੱਚ ਜੁੜ ਨਹੀਂ ਸਕਦੇ। ਅਸੀਂ ਤਾਂ ਭਾਗਾਂ ਵਾਲੇ ਹਾਂ, ਰੋਜ਼ ਗੁਰੂ ਜੀ ਦੀ ਗੋਦ ਵਿੱਚ ਬਹਿੰਦੇ ਹਾਂ, ਜੋ ਰੋਜ਼ ਮਹਾਰਾਜ ਦੀ ਸੋਹਣੀ ਸਤਿ ਸੰਗਤ ਨੂੰ ਮਾਣਦੇ ਹਾਂ। ਇਸ ਲਈ ਮਹਾਰਾਜ ਜੀ ਨੇ ਕਿਹਾ ਕਿ ਭਾਈ ਮੋਹ ਮਾਇਆ ਦਾ ਤਿਆਗ ਕਰਕੇ waheguru Ji ਦੇ ਸੱਚੇ ਨਾਮ ਦੇ ਵਿੱਚ ਜੁੜਨਾ ਕਰੀਏ, ਜਿਸ ਸਦਕਾ ਸਾਡਾ ਭਲਾ ਹੋ ਜਾਵੇ। ਸਤਨਾਮ waheguru Ji. ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। waheguru Ji ਕਾ ਖਾਲਸਾ, waheguru Ji ਕੀ ਫਤਿਹ।